ਗੁਰੂ ਗਰੀਬ ਨਿਵਾਜ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਸੋ ਕਉ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ।
ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਵਾ ਪਾਰਬ੍ਰਹਮ ਸੁਆਮੀ ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜ੍ਹਾਇਆ। ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਆਪਣੋ ਕਰ ਲੀਨਾ। ਮਨ ਵਸਿਆ ਅਬਿਨਾਸੀ। ਤਾ ਕੋ ਬਿਘਨ ਨਾ ਕੋਊ ਲਾਗੈ। ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਬਸੇ ਰਿਦ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਖ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੇ ਬਲਿਹਾਰੇ, ਜਿਨ ਪੂਰਨ ਪੈਜ ਰਖਾਈ।
ਨਾਨਕ ਦਾਸ ਤਾਕੇ ਬਲਿਹਾਰੇ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਸਾਹਿਬ ਜੀ। ਤਿਨ ਬੇਦੀਅਨ ਕੇ ਕੁਲ ਬਿਖੈ, ਪ੍ਰਗਟੇ ਨਾਨਕ ਰਾਏ। ਸਭ ਸਿੱਖਣ ਕੋ ਸੁਖ ਦੈ, ਜਹ ਤਹ ਭਏ ਸਹਾਇ। ਸਭ ਸਿੱਖਣ ਕੋ ਸੁਖ ਦੈ, ਜਹ ਤਹ ਭਏ ਸਹਾਇ। ਵਾਹਿਗੁਰੂ ਸਾਹਿਬ ਜੀ। ਚੌਪਈ। ਫਿਰ ਦਉ ਗਾਜ ਗਾਜ ਰਨ ਭਾਰੇ। ਆਵ ਬੀਜ ਗਦਾ ਬਹੁ ਮਾਰੇ। ਠਾਂਡ ਰਹੇ ਥਿਰ ਪੈਗ ਨਾ ਟਰੇ। ਮਾਨੁ ਰਿਸ ਪਰਬਤ ਦਉ ਲਰੇ।
ਫਿਰ ਦੋ ਗਾਜ ਗਾਜ ਰਨ ਪਾਰੇ। ਆਸ ਬੀਚ ਗਦਾ ਬਹੁ ਮਾਰੇ। ਠਾਂਡ ਰਹੇ ਥਿਰ ਪੈਗ ਨ ਟਰੇ। ਮਾਨੋ ਰਿਸ ਪਰਬਤ ਦੋ ਲਰੇ। ਦੋ ਭਟ ਅਭਰਨ ਜਿਉ ਗਾਜੈ, ਬਚਨ ਸੁਨਤ ਜਿਨ ਕੇ ਜਮ ਲਾਜੇ। ਅਤਿ ਬੀਰ ਰਿਸੇ ਮੈਂ ਭਰੇ, ਦੋ ਬੀਰ ਕ੍ਰੋਧ ਸੋ ਲਰੇ। ਜਿਨ ਕੌਤਕ ਦੇਖਣ ਸੁਰ ਆਏ, ਭਾਂਤਨ ਭਾਂਤ ਬਿਵਾਨ ਬਨਾਏ। ਉਤ ਰੰਭਾ ਦਿਖ ਨਿਰਤਾ ਕਰੇ, ਏਤੇ ਬੀਰ ਭੂਮ ਮੈਂ ਲਰੇ। ਬਹੁਤ ਗਦਾ ਤਨ ਲਗੇ ਨਾ ਜਾਣੇ, ਮੁਖ ਤੇ ਮਾਰੀ ਮਾਰ ਬਖਾਨੇ। ਰਨ ਕੀ ਛੇਤੇ ਪੈਗ ਨ ਟਰੇ, ਰੀਝ ਰੀਝ ਦੋ ਭਟ ਲਰੇ। ਰਨ ਕੀ ਛਿਤ ਤੇ ਪੈਰ ਨਾ ਟਰੇ, ਰੀਝ ਰੀਝ ਦੋ ਭਟ ਲਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।